ਦੇਖੋ ਜੀ, ਇਹ ਬਿਲਕੁਲ ਗਲਤ ਪ੍ਰਚਾਰਿਆ ਜਾ ਰਿਹਾ ਕਿ ਕਿਸਾਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਗਈ ਹੈ। ਅਸੀਂ ਕਿਸਾਨਾਂ ਦੇ ਨਾਲ ਸੀ, ਕਿਸਾਨਾਂ ਦੇ ਨਾਲ ਹਾਂ, ਕਿਸਾਨਾਂ ਦੇ ਨਾਲ ਰਹਾਂਗੇ। ਸਾਰੀਆਂ ਜੋ ਕਿਸਾਨੀ ਦੀਆਂ ਮੰਗਾਂ ਹੈ, ਉਹਨਾਂ ਨਾਲ ਅਸੀਂ ਸਹਿਮਤ ਹੈ ਔਰ ਮੋਢੇ ਨਾਲ ਮੋਢਾ ਲਾ ਕੇ ਅਸੀਂ ਉਹਨਾਂ ਮੰਗਾਂ ਦੀ ਖਾਤਰ ਲੜਦੇ ਰਹੇ ਔਰ ਲੜਦੇ ਰਹਾਂਗੇ। ਬਾਕੀ ਜਿਹੜੀ ਗੱਲ ਹੈ, ਤੁਸੀਂ ਦੇਖੋ ਵੀ ਪਿਛਲੇ 1-1.5 ਮਹੀਨੇ ਤੋਂ ਪੰਜਾਬ ਸਰਕਾਰ, ਪੰਜਾਬ ਦਾ ਜਿਹੜਾ ਸਭ ਤੋਂ ਵੱਡਾ ਦਰਦ ਹੈ, ਮਾਵਾਂ ਦਾ ਜਿਹੜਾ ਦਰਦ ਹੈ, ਉਹ ਨਸ਼ਾ, ਉਹਦੇ ਖਿਲਾਫ ਇੱਕ ਫੈਸਲਾਕੁਨ ਜੰਗ ਲੜ ਰਹੀ ਹੈ। ਔਰ ਅਸੀਂ ਨਸ਼ਾ ਤਸਕਰਾਂ ਨੂੰ ਫੜ ਰਹੇ ਹਾਂ, ਜਿਹੜੇ ਕੋਈ ਹਥਿਆਰਬੰਦ ਨੇ, ਉਹਨਾਂ ਨਾਲ ਐਨਕਾਊਂਟਰ ਹੋ ਰਹੇ ਨੇ, ਘਰ ਢਾਏ ਜਾ ਰਹੇ ਆ। ਪਰ ਇਹ ਨਸ਼ੇ ਨੂੰ ਖਤਮ ਕਰਨ ਵਾਲਾ ਇਹ ਇਕੱਲਾ ਇਹੀ ਤਰੀਕਾ ਥੋੜ੍ਹੀ ਹੈ। ਤੁਹਾਨੂੰ ਨਸ਼ੇ ਤੋਂ ਬਚਾਉਣ ਵਾਸਤੇ ਬੱਚਿਆਂ ਨੂੰ ਰੁਜ਼ਗਾਰ ਦੇਣਾ ਪਏਗਾ ਔਰ ਰੁਜ਼ਗਾਰ ਦੇਣ ਦਾ ਸਭ ਤੋਂ ਵੱਡਾ ਜਿਹੜਾ ਸੈਕਟਰ ਹੈ ਦੇਸ਼ ਦੇ ਵਿੱਚ ਔਰ ਪੰਜਾਬ ਦੇ ਵਿੱਚ, ਸਾਡਾ ਐਗਰੀਕਲਚਰ ਸੈਕਟਰ ਹੈ, ਸਾਡੀ ਖੇਤੀਬਾੜੀ ਹੈ। ਸਭ ਤੋਂ ਵੱਧ ਰੁਜ਼ਗਾਰ ਇਸ ਸ਼ੋਬੇ ਤੋਂ ਮਿਲਦਾ ਹੈ। ਤੇ ਜੇ ਸਾਡੀਆਂ ਫਸਲਾਂ ਦੇ ਆਉਣ ਜਾਣ ਤੇ ਪਾਬੰਦੀ ਹੋਏਗੀ, ਸਾਡਾ ਦੁੱਧ ਦੇ ਆਉਣ ਜਾਣ ਤੇ ਪਾਬੰਦੀ ਹੋਏਗੀ, ਸਾਡੇ ਚੌਲਾਂ ਦੇ ਆਉਣ ਜਾਣ ਤੇ ਪਾਬੰਦੀ ਹੋਏਗੀ, ਸਾਡੀ ਬਾਸਮਤੀ ਦੇ ਆਉਣ ਜਾਣ ਤੇ ਪਾਬੰਦੀ ਹੋਏਗੀ, ਤੇ ਸਾਡੀ ਐਗਰੀਕਲਚਰ ਦਾ ਨੁਕਸਾਨ, ਸਾਡੀ ਖੇਤੀਬਾੜੀ ਦਾ ਨੁਕਸਾਨ, ਸਾਡੀ ਐਗਰੋ ਇੰਡਸਟਰੀ ਦਾ ਨੁਕਸਾਨ ਹੈ, ਜਿੱਥੇ ਬੱਚਿਆਂ ਨੂੰ ਰੁਜ਼ਗਾਰ ਮਿਲਦਾ, ਖੇਤਾਂ 'ਚ ਜਿਹੜੇ ਕੰਮ ਕਰਦੇ ਉਹਨਾਂ ਨੂੰ ਰੁਜ਼ਗਾਰ ਮਿਲਦਾ। ਸੋ ਉਹ ਜਿਹੜਾ ਤਰੱਕੀ ਦਾ ਜਿਹੜਾ ਰਾਹ ਰੋਕਿਆ ਹੋਇਆ ਸੀ ਪਿਛਲੇ 1 ਸਾਲ ਤੋਂ, ਉਹ ਭਾਵੇਂ ਕਿਸੇ ਤਰੀਕੇ ਨਾਲ ਅਸੀਂ ਮਿਸਗਾਈਡ ਹੋ ਗਏ ਸੀ ਜਾਂ ਕੇਂਦਰ ਦੀ ਕਿਸੇ ਚੱਕਰਵਿਊਹ 'ਚ ਫਸ ਗਏ ਸੀ, ਕਿਉਂਕਿ ਇਹ ਜਿਹੜੀਆਂ ਸਾਡੀਆਂ ਕਿਸਾਨੀ ਮੰਗਾਂ, ਜਿਨ੍ਹਾਂ ਨਾਲ ਅਸੀਂ ਪਹਿਲਾਂ ਵੀ ਸਹਿਮਤ ਸੀ, ਹੁਣ ਵੀ ਸਹਿਮਤ, ਅੱਗੇ ਵੀ ਸਹਿਮਤ ਹੋਵਾਂਗੇ, ਐਮਐਸਪੀ ਦੀ ਮੰਗ ਨਾਲ ਵੀ ਸਹਿਮਤ ਹਾਂ, ਇਹ ਮੰਗਾਂ ਤਾਂ ਕੇਂਦਰ ਸਰਕਾਰ ਦੇ ਖਿਲਾਫ ਹੈ। ਉਹਨਾਂ ਤੋਂ ਅਸੀਂ ਮੰਗਣਾ ਚਾਹੀਦਾ, ਸਾਡਾ ਅੰਦੋਲਨ ਕੇਂਦਰ ਸਰਕਾਰ ਦੇ ਖਿਲਾਫ ਹੈ। ਲੇਕਿਨ ਅਸੀਂ ਕੋਈ ਬੀਜੇਪੀ ਦਾ ਨੁਕਸਾਨ ਥੋੜ੍ਹੀ ਕਰ ਰਹੇ, ਅਸੀਂ ਕੋਈ ਕੇਂਦਰ ਸਰਕਾਰ ਦਾ ਨੁਕਸਾਨ ਥੋੜ੍ਹੀ ਕਰ ਰਹੇ ਹਾਂ। ਅਸੀਂ ਤਾਂ 1 ਸਾਲ ਤੋਂ ਸਾਡੇ ਪੰਜਾਬ ਦੀ ਐਗਰੋ ਇੰਡਸਟਰੀ, ਪੰਜਾਬ ਦੇ ਕਾਰੋਬਾਰੀ, ਪੰਜਾਬ ਦੇ ਬੱਚੇ, ਪੰਜਾਬ ਦੇ ਕਿਸਾਨ, ਸਬਜ਼ੀਆਂ ਵਾਲੇ, ਦੁੱਧ ਵਾਲੇ, ਉਹਨਾਂ ਦਾ ਨੁਕਸਾਨ ਕਰ ਰਹੇ ਸੀ। ਢਾਬਿਆਂ ਵਾਲੇ, ਸਾਰੇ ਟੈਕਸੀਆਂ ਵਾਲਿਆਂ ਦਾ ਕਿੰਨਾ ਨੁਕਸਾਨ ਹੋਇਆ। ਟਰਾਂਸਪੋਰਟ ਸਾਰੀ ਬਹਿ ਗਈ। ਸਾਡੇ ਟਰਾਂਸਪੋਰਟਰ ਵਿਚਾਰੇ ਗਰੀਬ ਬੱਚੇ ਜਿਹੜੇ ਟਰੱਕ ਚਲਾ ਕੇ ਆਪਦਾ ਰੁਜ਼ਗਾਰਾ ਗੁਜ਼ਾਰਾ ਕਰਦੇ ਸੀ, ਉਹਨਾਂ ਦਾ ਨੁਕਸਾਨ ਹੋਇਆ ਸੀ। ਸੋ ਇਹ ਔਰ ਉਹਨਾਂ ਨੂੰ ਬੇਨਤੀ ਕੀਤੀ ਗਈ ਸੀ, ਜਿਹੜੇ ਉੱਥੇ ਲੋਕ ਬੈਠੇ ਸੀ, ਉਹ ਸਾਰੇ ਕਿਸਾਨ ਨਹੀਂ ਬੈਠੇ ਸੀ, ਉਹ ਕੋਈ ਸਾਡੇ ਸਾਥੀ, ਉਹ ਵੀ ਸਾਡੇ ਸਾਥੀ ਉਹ ਬੈਠੇ ਸੀ। ਉਹਨਾਂ ਨੂੰ ਬੇਨਤੀ ਕੀਤੀ ਗਈ ਵੀ ਚਲੋ ਇੱਕ ਪਾਸਾ ਖੋਲ੍ਹ ਦਿਓ, ਉਹਨਾਂ ਨੇ ਉਹ ਵੀ ਨਹੀਂ ਮੰਨੇ। ਸੋ ਉਹ ਸਿਰਫ ਤੇ ਸਿਰਫ ਰਸਤਾ ਕਢਾਉਣ ਦੀ ਕਾਰਵਾਈ ਸੀ ਔਰ ਇਹ ਕੀਤੀ ਗਈ। ਅਸੀਂ ਕਿਸਾਨਾਂ ਦੀ ਮੰਗਾਂ ਦੇ ਨਾਲ ਆ, ਕਿਸਾਨਾਂ ਦੇ ਨਾਲ ਹਾਂ ਰਹਾਂਗੇ। ਔਰ ਇੱਕ ਗੱਲ ਤੋਂ ਮੈਂ ਬੜਾ ਸ਼ੁਕਰਗੁਜ਼ਾਰ ਸੱਚੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਕਿਉਂਕਿ ਉੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਸੀ, ਉੱਥੇ ਗੁਰੂ ਸਾਹਿਬ ਦੀ ਮਾਣ ਮਰਿਆਦਾ ਦਾ ਪੂਰਾ ਖਿਆਲ ਰੱਖਿਆ ਗਿਆ। ਮੈਂ ਸ਼ਾਸਨ ਦਾ, ਪ੍ਰਸ਼ਾਸਨ ਦਾ ਔਰ ਉੱਥੋਂ ਦੀ ਉੱਥੇ ਜਿਹੜੇ ਸਾਡੇ ਸਾਥੀ ਮੌਜੂਦ ਸੀ, ਉਹਨਾਂ ਸਾਰਿਆਂ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਗੁਰੂ ਸਾਹਿਬ ਦੀ ਮਾਣ ਮਰਿਆਦਾ ਦਾ ਧਿਆਨ ਰੱਖਦਿਆਂ ਹੋਏ ਕੋਈ ਵੀ ਐਸੀ ਉੱਥੇ ਘਟਨਾ ਨਹੀਂ ਵਾਪਰਨ ਦਿੱਤੀ ਜਿਹਦੇ ਨਾਲ ਸਾਡੇ ਦਿਲਾਂ ਨੂੰ ਠੇਸ ਪਹੁੰਚਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨੇ ਕੱਲ੍ਹ ਜੋ ਕਿਸਾਨਾਂ ਨਾਲ ਧੱਕੇਸ਼ਾਹੀ, ਕੁੱਟਮਾਰ, ਜ਼ਬਰਦਸਤੀ ਉਹਨਾਂ ਨੂੰ ਹਿਰਾਸਤ 'ਚ ਲੈਣਾ, ਜਿਹੜੇ ਸ਼ਾਂਤਮਈ ਤਰੀਕੇ ਨਾਲ ਆਪ ਦੀ ਹੱਕੀ ਮੰਗਾਂ ਵਾਸਤੇ ਆਪ ਦੇ ਪ੍ਰੋਟੈਸਟ ਕਰ ਰਹੇ ਸੀ, ਧਰਨੇ ਦੇ ਰਹੇ ਸੀ, ਜੋ ਕਿ ਇੱਕ ਲੋਕਤਾਂਤਰਿਕ ਅਧਿਕਾਰ ਹੈ। ਔਰ ਜਿਸ ਤਰੀਕੇ ਦਾ ਕ੍ਰੈਕਡਾਊਨ ਕੱਲ ਦਾਸ ਸਮਝਦਾ, ਕਿਉਂਕਿ ਉਹ ਯੂਨੀਅਨ ਮਿਨਿਸਟਰ ਸਾਹਿਬ ਆਏ ਸਨ ਬੀਜੇਪੀ ਦੇ ਦੇਸ਼ ਦੇ, ਔਰ ਉਸ ਤੋਂ ਬਾਅਦ ਜੋ ਮੀਟਿੰਗ ਹੋਈ ਹੈ, ਪਤਾ ਨਹੀਂ ਕੀ ਆਪਸੀ ਗੱਠਜੋੜ, ਚਲੋ ਪਤਾ ਤਾਂ ਕੀ ਸਭ ਨੂੰ ਹੀ ਪਤਾ ਹੈ, ਜੋ ਗੱਠਜੋੜ ਭਗਵੰਤ ਮਾਨ ਦਾ, ਆਮ ਆਦਮੀ ਪਾਰਟੀ ਦਾ, ਕੇਜਰੀਵਾਲ ਸਾਹਿਬ ਦਾ ਹੋਇਆ ਕੇਂਦਰ ਦੀ ਸਰਕਾਰ ਨਾਲ, ਕਿ ਉਸ ਤੋਂ ਬਾਅਦ ਇੱਕ ਵੱਡਾ ਕ੍ਰੈਕਡਾਊਨ ਹੋਇਆ ਕਿਸਾਨ ਭਰਾਵਾਂ ਤੇ, ਦੇਸ਼ ਦੇ ਪੰਜਾਬ ਦੇ ਅੰਨਦਾਤਾ ਤੇ। ਪੰਜਾਬ ਦੇ ਅੰਨਦਾਤਾ ਦਾ ਮੁੱਦਾ, ਚਾਹੇ ਉਹ ਕਰਜ਼ਾ ਮਾਫੀ ਹੈ, ਲੀਗਲ ਗਾਰੰਟੀ ਐਮਐਸਪੀ ਦੀ, ਮਜ਼ਦੂਰਾਂ ਦੀ ਕਰਜ਼ਾ ਮਾਫੀ ਹੈ, ਖੁਦ ਉਹ ਹੋ ਨਹੀਂ ਰਹੀ, ਖੁਦਕੁਸ਼ੀ ਰੁਕ ਨਹੀਂ ਰਹੀ। ਉਸ ਮੁੱਦਿਆਂ ਨੂੰ ਐਡਰੈਸ ਨਹੀਂ ਕੀਤਾ ਗਿਆ ਕਿ ਭਾਈ ਤੁਸੀਂ ਆਪਦੀ ਜਾਇਜ਼ ਮੰਗਾਂ ਵੀ ਕਿਉਂ ਲੈ ਕੇ ਇਹ ਗੱਲ ਰੱਖਦੇ ਹੋ, ਧਰਨੇ ਦਿੰਦੇ ਹੋ, ਅਸੀਂ ਤੁਹਾਨੂੰ ਬੋਲਣ ਤੱਕ ਨਹੀਂ ਦੇਣਾ। ਮਤਲਬ ਕਿ ਐਮਰਜੈਂਸੀ ਵਾਲੇ ਹਾਲਾਤ, ਇੰਦਰਾ ਗਾਂਧੀ ਵਾਲੇ ਹਾਲਾਤ ਲਾਗੂ ਕੀਤੇ ਜਾ ਰਹੇ। ਹੁਣ ਇਹਦੇ 'ਚ ਰਲ ਮਿਲ ਕੇ ਦੋਵੇਂ ਸਰਕਾਰਾਂ ਸੂਬੇ ਦੀਆਂ, ਪੰਜਾਬ ਦੀ ਆਮ ਆਦਮੀ ਪਾਰਟੀ ਤੇ ਕੇਂਦਰ ਦੀ ਸਰਕਾਰ ਰਲ ਕੇ ਖੇਡ ਰਹੀ ਹੈ, ਤਾਂ ਪਰ ਸਾਫ਼ ਹੀ ਹੈ। ਮਗਰ ਕਮਾਲ ਦੀ ਗੱਲ ਹੈ, ਕੋਈ ਇਹ ਸਮਝ ਸਕੇ ਹੋਇਆ ਕਿਉਂ? ਜਦ ਇਹ ਕਿਸਾਨ ਭਰਾ ਦਿੱਲੀ ਨੂੰ ਚੱਲੇ ਸੀ, ਉਦੋਂ ਭਗਵੰਤ ਮਾਨ ਕਹਿੰਦਾ ਸੀਗਾ ਕਿ ਦਿੱਲੀ ਤਾਂ ਸਾਡੀ ਰਾਜਧਾਨੀ ਹੈ ਔਰ ਦੇਸ਼ ਦਾ ਅੰਨਦਾਤਾ ਜੇ ਦਿੱਲੀ ਨਹੀਂ ਜਾਊਗਾ ਤੇ ਕੀ ਲਾਹੌਰ ਜਾਊਗਾ? ਉਦੋਂ ਇਹਨਾਂ ਨੂੰ ਇਨਕਰੇਜ ਕੀਤਾ, ਕਿਉਂਕਿ ਉਦੋਂ ਇਹਨਾਂ ਦੀ ਲੋੜ ਸੀ ਅੰਨਦਾਤਾ ਦੀ, ਕਿਸਾਨ ਭਰਾਵਾਂ ਦੀ, ਵੋਟਾਂ ਲੈਣੀਆਂ ਸਨ, ਤੇ ਉਦੋਂ ਇਹਦਿਆਂ ਦੇ ਹੱਕ 'ਚ ਹਾਂ ਦਾ ਨਾਰਾ ਮਾਰਤਾ। ਅੱਜ ਵੋਟਾਂ ਲੈਣੀਆਂ ਨੇ, ਲੁਧਿਆਣੇ ਦੀ ਜਿਹੜੀ ਬਾਈ ਇਲੈਕਸ਼ਨ ਆਈ ਹੈ ਲੁਧਿਆਣਾ ਵੈਸਟ ਸੀਟ ਦੀ, ਉਸ ਵੋਟਾਂ ਨੂੰ ਸ਼ਹਿਰੀਆਂ ਦੀਆਂ ਵੋਟਾਂ ਲੈਣੀਆਂ, ਤੇ ਹੁਣ ਯੂ ਟਰਨ ਮਾਰਿਆ, ਹੁਣ ਸ਼ਹਿਰੀਆਂ ਦੇ ਹੱਕ 'ਚ ਖਲੋ ਗਏ। ਇੰਡਸਟਰੀ ਦੀ ਗੱਲ ਇਹ ਕਰਦੇ ਆ ਕਿ ਇੰਡਸਟਰੀ ਸਫਰ ਕਰ ਰਹੀ ਸੀ, ਤਾਂ ਕਦੋਂ ਦੀ ਕਰ ਰਹੀ ਸੀ ਔਰ ਤੁਹਾਡੀਆਂ ਪਾਲਿਸੀਆਂ ਕਰਕੇ ਕਰ ਰਹੀ ਹੈ, ਤੁਹਾਡੀਆਂ ਜੋ ਸ਼ਰਾਰਤਾਂ ਨੇ, ਦੋਗਲੀਆਂ ਚਾਲਾਂ ਨੇ, ਉਹਦੇ ਕਰਕੇ ਕਰ ਰਹੀਆਂ ਨੇ। ਪਹਿਲਾਂ ਤੁਸੀਂ ਕਿਸਾਨ ਭਰਾਵਾਂ ਦੀ ਲੋੜ ਸੀ, ਉਹਨਾਂ ਨਾਲ ਖਲੋ ਗਏ, ਉਹਨਾਂ ਦੀਆਂ ਵੋਟਾਂ ਲੈਣੀਆਂ ਸੀ। ਅੱਜ ਤੁਸੀਂ ਇਹਨਾਂ ਦੀਆਂ ਵੋਟਾਂ ਨਹੀਂ ਲੈਣੀਆਂ, ਕੋਈ ਸ਼ਹਿਰ ਦੀਆਂ ਵੋਟਾਂ ਲੈਣੀਆਂ, ਤੇ ਪੈਤਣਾ ਬਦਲ ਕੇ ਉਹਦੇ ਨਾਲ ਖਲੋ ਗਏ। ਕੱਲ ਫੇਰ ਇਹਨਾਂ ਦੀ ਲੋੜ ਪਊਗੀ ਤੇ ਇਹਨਾਂ ਨਾਲ ਖਲੋ ਜਾਓਗੇ। ਮਗਰ ਕੀ ਇਹਦੇ ਨਾਲ ਪੰਜਾਬ ਦਾ ਭਲਾ ਹੋਣਾ? ਕੀ ਇਹਦੇ ਨਾਲ ਪੰਜਾਬ ਦੇ ਮਸਲੇ ਹੱਲ ਹੋਣੇ? 3 ਸਾਲ ਕਿੰਨਾ ਚਿਰ ਉਹ ਬੈਠੇ ਰਹੇ ਆ, ਉਦੋਂ ਨਾ ਇੰਡਸਟਰੀ ਸਫਰ ਕੀਤਾ, ਉਦੋਂ ਇਹ ਹਾਲਾਤ ਨਾ ਪੈਦਾ ਹੋਏ। ਇਸ ਲਈ ਜਾਣਦਿਆਂ ਹੋਇਆਂ ਤੁਸੀਂ ਹਰ ਕੰਮ 'ਚ ਸਿਰਫ ਤੇ ਸਿਰਫ ਸਿਆਸਤ ਕਰਦੇ ਹੋ, ਪੋਲਿਟਿਕਸ ਕਰਦੇ ਹੋ, ਰਾਜਨੀਤੀ ਕਰਦੇ ਹੋ, ਵੋਟਾਂ ਲੈਣ ਤੱਕ ਸੀਮਿਤ ਰਹਿੰਦੇ ਹੋ। ਅੱਜ ਪੰਜਾਬ ਦੇ ਲਾਅ ਐਂਡ ਆਰਡਰ ਦਾ ਕੀ ਹਾਲਾਤ ਹੈ?
ਆ ਕਰਨਲ ਸਾਹਿਬ ਦਾ ਕੁੱਟਮਾਰ, ਫੌਜੀ ਵੀਰਾਂ ਨੂੰ ਕਹਿੰਦੇ ਅਸੀਂ ਬੜਾ ਸਤਿਕਾਰ ਕਰਦੇ, ਸਤਿਕਾਰ ਕਿੰਨਾ ਕਰਦੇ ਹੋ ਤਾਂ ਸਾਹਮਣੇ ਦਿਖ ਰਿਹਾ। ਉਹ ਵਿਚਾਰਿਆਂ ਨੇ ਵੀਡੀਓ ਵਿਖਾਤੀ, ਸਾਰਾ ਕੁਝ ਕਰਤਾ, ਬੰਦੇ ਆਇਡੈਂਟੀਫਾਈਡ ਨੇ, ਮਗਰ ਕੋਈ ਐਕਸ਼ਨ ਨਹੀਂ। ਰੋਜ਼ ਬੰਬ ਫਟ ਰਹੇ ਆ, ਕੋਈ ਐਕਸ਼ਨ। ਕੀ ਇੰਡਸਟਰੀ ਇਹਦੇ ਕਰਕੇ ਨਹੀਂ ਭੱਜ ਰਹੀ? ਕੀ ਇੰਡਸਟਰੀ ਇਸ ਕਰਕੇ ਨਹੀਂ ਭੱਜ ਰਹੀ ਕਿ ਤੁਸੀਂ ਇੱਕ ਕੰਡਿਊਸਿਵ ਐਨਵਾਇਰਮੈਂਟ ਨਹੀਂ ਦੇ ਪਾ ਰਹੇ? ਕੀ ਤੁਸੀਂ ਬਿਜਲੀ ਦੇ ਰੇਟ ਸਭ ਤੋਂ ਮਹਿੰਗੇ, ਇੱਥੇ ਬੱਤੀ ਆ ਨਹੀਂ ਰਹੀ, ਬੱਤੀ ਦੇ ਕੱਟ ਲੱਗ ਰਹੇ, ਜਦ ਮਰਜ਼ੀ ਤੁਸੀਂ ਰੇਟ ਵਧਾ ਲੈਂਦੇ ਹੋ। ਕੋਈ ਇੰਡਸਟਰੀ ਨੂੰ ਪ੍ਰਮੋਟ ਕਰਨ ਵਾਸਤੇ ਕੋਈ ਠੋਸ ਕਦਮ ਚੁੱਕਿਆ ਹੋਵੇ? ਲਾਅ ਐਂਡ ਆਰਡਰ, ਇਨਫਰਾਸਟ੍ਰਕਚਰ, ਬਿਜਲੀ, ਇਹ ਬੇਸਿਕ ਸਹੂਲਤਾਂ ਨੇ, connectivity for better industrial growth environment। ਉਹ ਐਨਵਾਇਰਮੈਂਟ ਤਾਂ ਭਗਵੰਤ ਮਾਨ ਜੀ ਤੁਸੀਂ 3 ਸਾਲ ਪਹਿਲਾਂ ਹੀ ਤਹਿਸ ਨਹਿਸ ਕਰਤਾ ਸੀਗਾ ਔਰ ਇਹੀ ਕਾਰਨ ਹੈ ਕਿ ਇਨ ਦਾ ਲਾਸਟ 3 ਇਅਰਸ ਤੁਹਾਨੂੰ ਇੱਕ ਵੀ ਵੱਡਾ ਇੰਡਸਟਰੀਅਲ ਪਲਾਂਟ ਦਾ ਉਦਘਾਟਨ ਕਰਦੇ ਨਹੀਂ ਵੇਖਿਆ। ਇਸ ਲਈ ਤੁਸੀਂ ਕਿਸਾਨਾਂ ਨਾਲ ਵੀ ਧੋਖਾ ਕੀਤਾ, ਧਰੋਹ ਕਮਾਇਆ, ਇੰਡਸਟਰੀ ਨਾਲ ਵੀ ਧਰੋਹ ਕਮਾਇਆ, ਮੁਲਾਜ਼ਮਾਂ ਨਾਲ ਵੀ ਧਰੋਹ ਕਮਾਇਆ, ਨੌਜਵਾਨਾਂ ਨਾਲ ਵੀ ਧਰੋਹ ਕਮਾਇਆ, ਖੇਤ ਮਜ਼ਦੂਰਾਂ ਨਾਲ ਵੀ ਧਰੋਹ ਕਮਾਇਆ ਔਰ ਸਿਰਫ ਤੇ ਸਿਰਫ ਕੀਤੀ ਆ ਪੋਲਿਟਿਕਸ। ਇਸ ਲਈ ਕੱਲ ਦਾ ਐਕਸ਼ਨ ਤੁਹਾਡਾ ਜਿਹੜਾ ਕਿਸਾਨ ਭਰਾਵਾਂ, ਦੇਸ਼ ਦੇ ਅੰਨਦਾਤਾ ਪ੍ਰਤੀ ਰਿਹਾ, ਜਿਹੜੀ ਬੈਕਬੋਨ ਹੈ ਪੰਜਾਬ ਦੀ ਇਕਨੋਮੀ ਦੀ, ਜਿਨ੍ਹਾਂ ਵਾਸਤੇ ਤੁਸੀਂ you have done nothing, zero, zilch, ਤੁਸੀਂ ਕੋਈ ਕੰਮ ਨਹੀਂ ਕੀਤਾ। ਹਰ ਵਾਅਦੇ ਤੋਂ ਭੱਜੇ ਹੋ, ਇੰਡਸਟਰੀ ਨਾਲ ਹਰ ਵਾਅਦੇ ਤੋਂ ਭੱਜੇ ਹੋ, ਨੌਜਵਾਨਾਂ ਨਾਲ ਹਰ ਵਾਅਦੇ ਤੋਂ ਭੱਜੇ ਹੋ, ਮੁਲਾਜ਼ਮ ਵੀਰਾਂ ਨਾਲ ਹਰ ਵਾਅਦੇ ਤੋਂ ਭੱਜੇ ਹੋ। ਇਹ ਤੁਹਾਡੀ ਫੇਲ 3 ਸਾਲ ਦੀ ਜਿਹੜੀ ਪ੍ਰਾਪਤੀ ਹੈ, ਅੱਜ ਉਹਦੇ ਕਰਕੇ ਪੰਜਾਬ ਦੇ ਜੋ ਹਾਲਾਤ ਬਣੇ ਆ, ਜੋ ਤਰਸਯੋਗ ਹਾਲਾਤ ਬਣੇ, ਉਹਦੇ ਲਈ ਕੋਈ ਹੋਰ ਨਹੀਂ, ਤੁਸੀਂ ਜ਼ਿੰਮੇਵਾਰ ਹੋ। ਔਰ ਇਹ ਡਰਾਮੇ ਬੰਦ ਕਰੋ ਔਰ ਅੰਨਦਾਤਾ ਤੋਂ ਔਰ ਸਾਰੇ ਪੰਜਾਬ ਦੇ ਲੋਕਾਂ ਤੋਂ ਮੈਂ ਸਮਝਦਾ ਮਾਫੀ ਮੰਗੋ, ਕਿਉਂਕਿ ਤੁਹਾਡੀ ਕਾਰਗੁਜ਼ਾਰੀ ਇਹੋ ਜਿਹੀ ਰਹੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।